ਜਦੋਂ ਇਹ ਜੌਬ ਮਿਲੀ, ਫਿਰ ਜਦੋਂ ਇਹਦੇ ਫਾਦਰ ਸਾਹਿਬ ਦੇ ਵੀ ਫੰਡਸ ਵਗੈਰਾ ਮਿਲੇ, ਇਹਦੇ ਇਕੱਲੇ ਕੋਲ ਸਾਰਾ ਅਧਿਕਾਰ ਆ ਗਿਆ ਤੇ ਇਹਦੇ ਕੋਲ ਸੰਗ ਹੀ ਇਹੋ ਜਿਹਾ ਰਲ ਗਿਆ ਜਿਹੜਾ ਇਸ ਸਿਸਟਮ ਦੇ ਵਿੱਚ ਫਿਰ ਹੌਲੀ ਹੌਲੀ ਐਡਿਕਟਡ ਹੋ ਗਿਆ ਨਸ਼ੇ ਦਾ।
ਇਹਨੇ ਨਸ਼ੇ ਦੇ ਤੌਰ ਤੇ ਟੀਕਾ ਲਾਇਆ, ਸਿੱਧੀ ਗੱਲ ਆ, ਨਸ਼ਾ ਕੀਤਾ ਹੈ। ਤੇ ਸਾਡੇ ਪਿੰਡ ਦੇ ਵਿੱਚ ਸਾਡੇ ਗੁਆਂਢ ਇੰਨੀ ਕੁ ਜ਼ਿਆਦਾ ਤਿੰਨੇ ਪਿਓ ਪੁੱਤ ਸਮੈਕ ਵੇਚਣ ਡਏ ਆ ਤੇ ਸਾਡੇ ਲਾਗੇ ਕਿਆਂਪੁਰ ਪਿੰਡ ਆ, ਉੱਥੇ ਵੀ ਪੰਡਾ ਨਾ ਭਾਵੇਂ ਲੈ ਲਓ।
ਸੌਦੇ ਦੇ ਪੈਸੇ ਨਾਲੇ ਦੇਣ ਵਾਸਤੇ ਗਿਆ 20,000 ਰੁਪਈਆ ਤੇ ਉਹ ਸੌਦੇ ਦੀ ਪਰਚੀ ਲੈ ਕੇ ਗਿਆ ਤੇ ਉਹ ਪਤਾ ਲੱਗਾ ਜੀ ਕਿਆਂਪੁਰੋਂ ਕਿਤੇ ਬੰਬੀ ਦੇ ਉੱਤੇ ਕਿਤੇ ਬੈਠਿਆ, ਡੈਥ ਹੋ ਗਈ ਆ। ਜਦੋਂ ਵੇਖਿਆ ਜਾ ਕੇ ਵੀ ਉਹ ਨਸ਼ੇ ਦੇ ਕਾਰਨ ਉਹ ਨਸ਼ੇ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਭ ਚੜ੍ਹਦੀ ਕਲਾ 'ਚ ਹੋਵੋਗੇ, ਠੀਕ ਠਾਕ ਹੋਵੋਗੇ। ਦੋਸਤੋ, ਆਪਾਂ ਅੱਜ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਹੈ ਜੋ ਨਸ਼ਾ ਦਿਨ ਪ ਦਿਨ ਵੱਧਦਾ ਜਾ ਰਿਹਾ, ਨਸ਼ਾ ਪੰਜਾਬ ਦੀ ਜਵਾਨੀ ਨੂੰ ਜੋ ਆਬਾਦ ਕਰ ਰਿਹਾ। AMRITSAR ਜ਼ਿਲ੍ਹੇ ਦੇ ਹਲਕਾ ਅਜਨਾਲਾ ਦੇ ਪਿੰਡ ਕਿਆਮਪੁਰ ਤੋਂ ਇੱਕ 24 ਸਾਲਾ ਨੌਜਵਾਨ ਪੁਲਿਸ ਮੁਲਾਜ਼ਮ ਦੀ ਨਸ਼ੇ ਨਾਲ ਮੌਤ ਹੋ ਗਈ ਹੈ, ਜਿੱਥੇ ਨਸ਼ੇ ਕਰਨ ਕਰਕੇ ਇਸ ਨੌਜਵਾਨ ਪੁਲਿਸ ਮੁਲਾਜ਼ਮ ਗੁਰਸੇਵਕ ਸਿੰਘ ਦੀ ਮੌਕੇ ਤੇ ਮੌਤ ਹੋ ਗਈ, ਜਿਸ ਦੀ ਲਾਸ਼ ਪਿੰਡ ਕਿਆਮਪੁਰ ਨੇੜਿਓਂ ਮਿਲੀ ਹੈ। ਜਿਸ ਸੰਬੰਧੀ ਪਤਾ ਲੱਗਦੇ ਹੀ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਗੁਰਸੇਵਕ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਤੁਹਾਡਾ ਜੀ?
ਮੇਰਾ ਨਾਮ ਗੁਰਸ਼ਰਨ ਸਿੰਘ ਹੈ ਜੀ।
ਜਿਹੜੇ ਵੀਰ ਦੀ ਡੈਥ ਹੋਈ ਉਹਦਾ ਕੀ ਨਾਮ ਸੀਗਾ?
ਉਹਦਾ ਨਾਮ ਮਨਸੇਵਕ ਸੀਗਾ ਜੀ।
ਇਹ ਕਿੱਥੇ ਡਿਊਟੀ ਕਰਦਾ ਸੀ, ਕਿਹੜੇ ਮਹਿਕਮੇ 'ਚ ਕਰਦਾ ਸੀ?
ਇਹ ਮੁੰਡਾ punjab police 'ਚ ਡਿਊਟੀ ਕਰਦਾ ਸੀ। ਇਹਦੇ ਫਾਦਰ the on duty he death ਹੋ ਗਈ ਸੀਗੀ। ਉਦੋਂ ਬਾਅਦ ਇਹਨੂੰ ਜੌਬ ਮਿਲ ਗਈ। ਮੇਰਾ ਖਿਆਲ 4-5 ਸਾਲ ਪਹਿਲਾਂ ਇਹਨੂੰ ਜੌਬ ਮਿਲੀ ਸੀਗੀ। ਜਦੋਂ ਇਹ ਜੌਬ ਮਿਲੀ, ਫਿਰ ਜਦੋਂ ਇਹਦੇ ਫਾਦਰ ਸਾਹਿਬ ਦੇ ਵੀ ਫੰਡਸ ਵਗੈਰਾ ਮਿਲੇ, ਇਹਦੇ ਇਕੱਲੇ ਕੋਲ ਸਾਰਾ ਅਧਿਕਾਰ ਆ ਗਿਆ ਤੇ ਇਹਦੇ ਕੋਲ ਸੰਗ ਹੀ ਇਹੋ ਜਿਹਾ ਰਲ ਗਿਆ ਜਿਹੜਾ ਇਸ ਸਿਸਟਮ ਦੇ ਵਿੱਚ ਫਿਰ ਹੌਲੀ ਹੌਲੀ ਐਡਿਕਟਡ ਹੋ ਗਿਆ ਨਸ਼ੇ ਦਾ। ਕਰਦੇ ਕਰਦੇ ਮਤਲਬ ਹੁਣ ਤੇ ਇੰਨੀ ਪ੍ਰੋਬਲਮ ਦੇ ਵਿੱਚ ਸੀਗਾ ਕਿ ਕੋਈ ਗੱਲ ਕਹਿਣ ਵਾਲੀ ਨਹੀਂ ਹੈ। ਅਸੀਂ ਸਵੇਰੇ ਸੁਣਿਆ ਜੀ ਕਿ ਘਰੋਂ ਦਾਦੀ ਜੀ ਦੀ ਪਰਸੋਂ ਡੈਥ ਹੋਈ ਆ, ਉਹਦੇ ਸੌਦੇ ਦੇ ਪੈਸੇ ਨਾਲੇ ਦੇਣ ਵਾਸਤੇ ਗਿਆ 20,000 ਰੁਪਈਆ ਤੇ ਉਹ ਸੌਦੇ ਦੀ ਪਰਚੀ ਲੈ ਕੇ ਗਿਆ ਤੇ ਉਹ ਪਤਾ ਲੱਗਾ ਜੀ ਕਿਆਂਪੁਰੋਂ ਕਿਤੇ ਬੰਬੀ ਦੇ ਉੱਤੇ ਕਿਤੇ ਬੈਠਿਆ, ਡੈਥ ਹੋ ਗਈ ਆ। ਜਦੋਂ ਵੇਖਿਆ ਜਾ ਕੇ ਵੀ ਉਹ ਨਸ਼ੇ ਦੇ ਕਾਰਨ ਉਹ ਨਸ਼ੇ ਦੇ ਗੁਲਤਾਨ ਦੇ ਵਿੱਚ, ਸਾਰੀ 22-23 ਸਾਲ ਦੀ ਏਜ ਸੀਗੀ, ਅਨਮੈਰਿਡ ਬੱਚਾ ਸੀਗਾ ਜੀ। ਬਹੁਤ
ਕੁਝ ਮਿਲਿਆ ਕਿਸੇ ਨਾਲ ਜਿਹਦੇ ਨਾਲ ਕੋਈ ਨਸ਼ਾ ਕੀਤਾ?
ਨਹੀਂ, ਅਜੇ ਮੈਂ ਉੱਥੇ ਨਹੀਂ ਸੀ ਹੈਗਾ ਜੀ। ਇਹਦੇ ਆਂਦੇ ਆ ਵੀ ਕੋਈ ਨਸ਼ੇ ਦੇ ਕਾਰਨ ਹੀ ਇਹ ਡੈਥ ਨਸ਼ੇ ਦੇ ਕਾਰਨ ਹੀ ਹੋਈ ਆ। ਉਹਦੇ ਬਾਂਹ ਦੇ ਸਿੰਪਟਮ ਵੀ ਦੱਸਦੇ ਆ, ਤੁਸੀਂ ਆਪ ਵੀ ਦੇਖ ਲਓ, ਡਾਕਟਰੀ ਵੀ ਤੁਸੀਂ ਦੇਖ ਸਕਦੇ ਹੋ, ਡੈਥ ਇਹ ਨਸ਼ੇ ਨਾਲ ਹੀ ਹੋਈ ਆ।
ਕੀ ਨਾਂ ਹੈ ਜੀ ਆਪਣਾ?
ਹਰਮਨ ਸਿੰਘ ਜੀ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਟੇੜਾ ਕਲਾਂ। ਮੇਰਾ ਪੋਤਰਾ ਜੇ।
ਕੀ ਲੱਗਦਾ ਸੀ ਬੱਚਾ ਤੁਹਾਡਾ? ਕੀ ਗੱਲ ਹੋਈ ਹੈ ਜੀ?
ਇਹਨੇ ਨਸ਼ੇ ਦੇ ਤੌਰ ਤੇ ਟੀਕਾ ਲਾਇਆ, ਸਿੱਧੀ ਗੱਲ ਆ, ਨਸ਼ਾ ਕੀਤਾ ਹੈ। ਤੇ ਸਾਡੇ ਪਿੰਡ ਦੇ ਵਿੱਚ ਸਾਡੇ ਗੁਆਂਢ ਇੰਨੀ ਕੁ ਜ਼ਿਆਦਾ ਤਿੰਨੇ ਪਿਓ ਪੁੱਤ ਸਮੈਕ ਵੇਚਣ ਡਏ ਆ ਤੇ ਸਾਡੇ ਲਾਗੇ ਕਿਆਂਪੁਰ ਪਿੰਡ ਆ, ਉੱਥੇ ਵੀ ਪੰਨਾ ਨਾ ਭਾਵੇਂ ਲੈ ਲਓ, ਕਾਮਲਪੁਰੇ ਚਲ ਜਾਓ, ਕੋਈ ਹੱਦ ਨਹੀਂ। ਪੁਲਿਸ ਫੜਦੀ ਆ, ਪੈਸੇ ਲੈਂਦੀ ਆ ਤੇ ਬੰਦਾ ਛੱਡ ਦਿੰਦੀ ਆ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਇਹ ਆ ਨਸ਼ੇ ਤੇ ਬੰਨ ਪਾਉਣਾ ਚਾਹੀਦਾ, ਗਾਂਹ ਆਉਣ ਵਾਲੀ ਪੀੜ੍ਹੀ ਨਹੀਂ ਜੇ ਰੋਂਦੀ ਮਰ ਜੂ।
ਤੁਸੀਂ ਕਦੀ ਪੁਲਿਸ ਨੂੰ ਦੱਸਿਆ ਨਹੀਂ ਵੀ ਇੱਥੇ ਨਸ਼ਾ ਵੇਚਦਾ?
ਮਹਾ ਜੀ ਅੰਤ ਕੋਈ ਨਹੀਂ, ਕਈ ਵਾਰੀ ਪੁਲਿਸ ਨੇ ਫੜਿਆ ਸਾਡੇ ਪਿੰਡ ਵਾਲਿਆਂ ਨੂੰ ਵੀ, ਤੇ ਉਹਨਾਂ ਨੂੰ ਫਿਰ ਅਜੇ ਉਹ ਥਾਣੇ ਨਹੀਂ ਪਹੁੰਚਦੇ ਨਾ, ਮਗਰ ਬੰਦੇ ਪਹੁੰਚ ਜਾਂਦੇ, ਪੈਸੇ ਲੈਂਦੇ ਤੇ ਛੱਡ ਦਿੰਦੇ ਨੇ।
ਕਦੀ ਸ਼ਿਕਾਇਤ ਨਹੀਂ ਕੀਤੀ? ਟੋਲ ਫ੍ਰੀ ਨੰਬਰ ਬਣਿਆ?
ਇੱਕ ਵਾਰੀ ਸ਼ਿਕਾਇਤ ਹੋਈ ਆ, 50 ਵਾਰੀ ਸ਼ਿਕਾਇਤ ਹੋਈ ਹੈ, ਪਤਾ ਨਹੀਂ ਇਹ ਕਿੱਥੇ ਕਿੱਥੇ ਸ਼ਿਕਾਇਤਾਂ ਕਰ ਚੁੱਕੇ, ਕੋਈ ਸੁਣਾਈ ਨਹੀਂ ਹੈ। ਤੇ ਇਸ ਕਰਕੇ ਨਸ਼ੇ ਤੇ ਜਿਹੜਾ ਇਹ ਬੰਨ ਪਾਉਣਾ ਚਾਹੀਦਾ।
ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਨਿਰਮਲ ਸਿੰਘ ਹੈ ਜੀ।
ਤੇ ਵੀਰ ਦਾ ਕੀ ਨਾਂ ਸੀ ਜਿਹਦੀ ਡੈਥ?
ਕੌਣ ਹੈ ਮੁੰਡਾ ਕੀ?
ਮੈਂ ਲੜਕੇ ਦਾ ਤਾਇਆ ਜੀ ਹਾਂ।
ਅੱਛਾ ਜੀ। ਕੀ ਨਾਂ ਸੀ ਇਹਦਾ?
ਲੜਕੇ ਦਾ ਗੁਰਸੇਵਕ ਸਿੰਘ ਹੈ ਜੀ।
ਕੀ ਗੱਲ ਹੋਈ ਹੈ ਸਰ ਜੀ?
ਇਹ ਨਸ਼ੇ ਨੁਸ਼ੇ ਤੇ ਟੀਕਾ ਲਾ ਕੇ ਇਹਦੀ ਮੌਤ ਹੋਈ ਹੈ ਜੀ।
ਕਿੱਥੇ ਹੋਈ ਹੈ ਜੀ ਮੌਤ?
ਕਿਆਂਪੁਰ, ਉਹ ਤਾਂ ਤੇੜਾ ਕਲਾਂ ਦਾ ਮੁੰਡਾ ਤੇ ਕਿਆਂਪੁਰ ਮੌਤ ਹੋਈ ਹੈ।
ਕਦੋਂ ਤੋਂ ਨਸ਼ਾ ਕਰ ਰਿਹਾ ਹੈ?
ਹਾਂਜੀ, ਇਹ punjab police ਦੇ ਵਿੱਚ ਔਨ ਡਿਊਟੀ ਕਰਦਾ ਸੀ ਲੜਕਾ ਤੇ ਪਰਸੋਂ ਹੀ ਆਪਣੀ ਤਾਈ ਜੀ ਦਾ ਭੋਗ ਪਾਇਆ ਤੇ ਘਰ ਸੀ, ਛੁੱਟੀ ਤੇ ਸੀਗਾ ਤੇ ਅੱਜ ਇਹ ਕੇਸ ਹੋਇਆ।
ਕਦੋਂ ਤੋਂ ਨਸ਼ਾ ਕਰ ਰਿਹਾ? ਨਸ਼ੇ
ਕਿੱਥੇ ਡਿਊਟੀ ਕਰਦੇ ਨੇ ਜੀ?
ਇਹ ਲੁਧਿਆਣੇ ਸੀਗਾ।
ਨਸ਼ੇ ਦੇ ਕਦੋਂ ਤੋਂ ਕਰ ਰਿਹਾ ਸੀ ਨਸ਼ਾ?
ਇਹ ਨਸ਼ੇ ਦਾ ਚੋਰੀ ਛੱਪੀ ਪਤਾ ਤੇ ਕਿੰਨੇ ਸਾਨੂੰ ਪਤਾ ਨਹੀਂ ਸੀ ਤਾਂ ਪੱਕਾ ਹੋਵੇ ਕਿੰਨੇ ਚਿਰ ਤੋਂ ਚੋਰੀ ਛੱਪੀ ਪਹਿਲੇ ਤਾਂ ਕਰਦਾ ਸੀਗਾ ਜੀ। ਹਾਂਜੀ,
ਅੱਜ ਕਿੱਦਾਂ ਪਤਾ ਲੱਗਾ ਨਸ਼ੇ ਨਾਲ ਮੌਤ ਹੋਈ ਹੈ?
ਅੱਜ ਇਸ ਤਰ੍ਹਾਂ ਪਤਾ ਲੱਗਾ ਕਿ ਫਿਰ ਉਹ ਜਦੋਂ ਪੂਰਾ ਹੋ ਗਿਆ ਤੇ ਇਸ ਚੀਜ਼ ਦੇ ਵਿੱਚ
ਪੂਰਾ ਹੀ ਹੋ ਗਿਆ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਨਸ਼ੇ ਨਾਲ ਹੀ ਮਰਿਆ?
ਸਾਨੂੰ ਇਹ ਥੋੜ੍ਹਾ ਜਿਹਾ ਸ਼ੱਕ ਸੀ ਵੀ ਇਹ ਨਸ਼ਾ ਲੜਕਾ ਕਿਤੇ ਕਿਤੇ ਕਰਦਾ। ਹਾਂਜੀ, ਇਸ ਕਰਕੇ ਇਹ ਹੋਇਆ ਜੀ। ਬਾਕੀ।
ਇਸ ਸੰਬੰਧੀ DSP Ajnala ਰਾਜਕੁਮਾਰ ਨੇ ਕੀ ਦੱਸਿਆ, ਆਓ ਸੁਣਾ ਦਿੰਦੇ ਹਾਂ ਉਹ ਵੀ ਤੁਹਾਨੂੰ।
ਸਰ, ਕੀ ਹੈ ਜੀ ਇਹ ਸਾਰਾ ਮਾਮਲਾ?
ਅੱਜ ਸਾਨੂੰ ਪਤਾ ਲੱਗਾ ਸੀ ਕਿ ਕਿਆਮਪੁਰ ਦੇ ਕੋਲ ਇੱਕ ਬੰਦੇ ਦੀ ਡੈੱਡ ਬੋਡੀ ਪਈ ਹੈ। ਜਦੋਂ ਉਹਦੀ ਪਹਿਚਾਣ ਕੀਤੀ ਗਈ ਤੇ ਉਹ ਗੁਰਸੇਵਕ ਸਿੰਘ, ਜੋ ਕਿ ਲੁਧਿਆਣਾ ਪੁਲਿਸ ਦੇ ਵਿੱਚ ਬਤੌਰ ਕਾਂਸਟੇਬਲ ਡਿਊਟੀ ਕਰ ਰਿਹਾ ਸੀ, ਉਹ ਹੈ ਸੀ। ਉਹਦੀ ਡੈੱਡ ਬੋਡੀ ਕਬਜ਼ੇ 'ਚ ਲੈ ਲਈ ਹੈ ਤੇ ਕੱਲ੍ਹ ਪੋਸਟਮਾਰਟਮ ਕਰਾ ਕੇ ਉਹਦੇ ਡੈਥ ਦਾ ਜਿਹੜਾ ਹੈਗਾ ਪਤਾ ਲਾਇਆ ਜਾਊਗਾ ਵੀ ਕਾਰਨ ਕੀ ਸੀ ਡੈਥ ਦਾ।
ਸਰ, ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਨਸ਼ੇ ਦੇ ਨਾਲ ਉਹਦੀ ਮੌਤ ਹੋਈ ਹੈ।
ਨਹੀਂ, ਉੱਥੇ ਕੋਈ ਵੀ ਸਰਿੰਜ ਵਗੈਰਾ ਸਾਨੂੰ ਨਹੀਂ ਮਿਲੀ। ਜਿਹੜੇ ਪੱਤਰਕਾਰ ਪਹਿਲਾਂ ਉੱਥੇ ਮੌਕੇ 'ਤੇ ਸੀ, ਉਹਨਾਂ ਨੂੰ ਵੀ ਪੁੱਛ ਲਿਆ ਮੈਂ, ਬਾਕੀ ਹੋਰ ਪਬਲਿਕ ਨੂੰ ਵੀ ਪੁੱਛ ਲਿਆ, ਆਪ ਵੀ ਸਰਚ ਕੀਤੀ, ਸਰਿੰਜ ਵਗੈਰਾ ਨਹੀਂ ਮਿਲੀ। ਕਾਜ਼ ਆਫ ਡੈਥ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ।
ਠੀਕ।